ਤੁ ਕਹੁ ਤਲ ਗੁਰ ਸੇਵਿਆ ਇਹਨ ਸ ਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵ ਸਿਫਤ ਖੁਸਮੰਦੀ ਨੂਰ ਅਰਸਹ ਕਰਸਹ ਦਰ ਰਠੇ ਸੱਚੇ ਪਾਤਸ਼ਾਹ ਮਾਲੋ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਭ ਨਾਨਕ ਵੇਸਾਹ ਸਤਨਾਮ ਸਿਰਵਾਹੇ ਗੁਰੂ ਸਾਹਿਬ ਜੀ ਸਲੋਕ ਮਹਲਾ 3 ਪੂਰਬ ਲਿਖਿਆ ਕਮਾਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੌਲੀ ਪਾਈ ਆਨਾ ਵਿਸਰਿਆ ਗੁਣ ਤਾਸ ਪੂਰਬਾ ਲਿਖਿਆ ਕਮਾ ਗੁਣਤਾਸ ਪੂਰਬਾ ਲਿਖਿਆ ਕਮਾ ਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੋਲੀ ਪਾਈ ਆਨਾ ਵਿਸਰਿਆ ਗੁਣਤਾਸ ਮਤ ਜਾਣੋ ਜਗ ਜੀਵਦਾ ਦੂਜਾ ਭਾਇ ਮੋਇ ਆਸ ਜਿਨੇ ਗੁਰਮਖੰ ਦਾ ਨਾਮ ਨਾ ਚੇਤੇਆ ਸੇ ਬਹਣਾ ਨਾ ਮਿਲਣੀ ਪਾਸ ਦੁਖ ਲਗਾ ਬਹੁਤ ਕਣਾ ਪਤ ਕਲਤ ਨਾ ਸਾਥ ਕੋਈ ਜਾਸ ਲੋਕਾਂ ਵਿੱਚ ਮੋਹ ਕਾਲਾ ਹੋਆ ਅੰਦਰ ਉਬੇ ਸਾਸ ਮਾਨਮੁਖਾਨੋ ਕੋ ਨਾ ਵਿਸਾਹੀ ਚੱਕ ਗਿਆ ਵੀ ਸਾਸ ਨਾਨਕ ਗੁਰਮੁਖਾਨੋ ਸੁਖ ਅਗਲਾ ਜਿਨਾ ਅੰਤਰ ਨਾਮ ਨਿਵਾਸ ਮਹੱਲਾ ਤੀਜਾ ਸੇ ਸਣ ਸੇ ਸਜਣਾ ਜੇ ਗੁਰਮਖ ਮਿਲਹਿ ਸਬਾਈ ਸਤਿਗੁਰ ਕਾ ਭਾਣਾ ਆਣ ਦਿਨ ਕਰਹਿ ਸੇ ਸੱਚ ਰਹੇ ਸਮਾਈ ਦੂਜਾ ਭਾਏ ਲਗੇ ਸਜਣ ਨਾ ਆਖਿਆ ਹੈ ਦੀ ਅਪਮਾਨ ਕਰੇ ਵਿਕਾਰ ਮਾਨਮੁਖ ਆਪ ਸੁਆਰਥੀ ਕਾਰਜਨ ਸਕਹੀ ਸਵਾਰ ਨਾਨਕ ਪੂਰਬ ਲਿਖਿਆ ਕਮਾ ਬਣਾ ਕੋਈ ਨਾਮ ਮੇਟਣ ਹਾਰਾ ਤੋ ਦੇ ਆਪਿ ਜਗਤ ਉਪਾਏ ਕਾ ਆਪ ਖੇਲ ਰਚਾਇਆ ਤ੍ਰਾਗਣ ਆਪ ਸਿਰਜਿਆ ਮਾਇਆ ਮੋਵਦਾਇ ਵੇਤੇ ਹਮਲੇ ਕਾ ਮੰਗਿਆ ਫਿਰ ਆਵਾਜਾ ਜਿਨ ਹਰ ਆਪ ਕਿਰਪਾ ਕਰੇ ਸੇ ਗੋਰਾ ਸਮਝਾਇ ਬਲਹਾਰੀ ਗੁਰ ਆਪਣੇ ਸਦਾ ਸਦਾ ਕਮਾਇ ਦਿਨ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਵਲੇ ਹਾਰੀ ਗਰੇ ਆਪਣੇ ਸਦਾ ਸਦਾ ਕੋ ਮਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ